ਪਹਿਲਾਂ ਤੁਸੀਂ ਕਹਿੰਦੇ ਸੀ ਚੰਗੇ ਆ ਇਹ ਕਾਨੂੰਨ, ਬਹੁਤ ਚੰਗੇ ਜ਼ਿਮੀਂਦਾਰ ਵਾਸਤੇ, ਮਗਰੋਂ ਕਿਉਂ ਮਾੜੇ ਬਣ ਗਏ ਜਦੋਂ ਕਿਸਾਨ ਜਥੇਬੰਦੀਆਂ ਨੇ ਤੁਹਾਡਾ ਘਰ ਘੇਰ ਲਿਆ? ਇਸ ਕਰਕੇ ਅਸੀਂ ਪੁੱਛਣਾ ਸੀ। ਫਿਰ ਬੰਦੀ ਸਿੰਘ ਇਹਨਾਂ ਦੇ ਜਦੋਂ ਇਹ ਹਕੂਮਤ 'ਚ ਨਹੀਂ ਹੁੰਦੇ, ਉਦੋਂ ਇਹਨਾਂ ਦੇ ਬੰਦੀ ਸਿੰਘ ਯਾਦ ਆ ਜਾਂਦੇ ਆ। ਇਹ ਪੱਚੀ ਸਾਲ ਵੀਹ ਰਾਜ ਕਰਕੇ ਪਹਿਲਾਂ ਇਹਨਾਂ ਦੇ ਬੰਦੀ ਸਿੰਘ ਨਹੀਂ ਯਾਦ ਆਏ। ਇਹੋ ਜਿਹੇ ਕਈ ਮੁੱਦੇ ਆ ਜਿਹੜੇ ਇਹਨਾਂ ਦੇ ਜਦੋਂ ਇਹ ਸਰਕਾਰ 'ਚ ਨਹੀਂ ਹੁੰਦੇ ਉਦੋਂ ਚੱਕ ਲੈਂਦੇ ਆ। ਉਹ ਇਹਨਾਂ ਨੂੰ ਸਰਕਾਰ ਨਾਲ ਕੋਈ ਨਹੀਂ, ਉਹ ਇਹਨਾਂ ਨੇ ਬੀਜੇਪੀ ਨਾਲ ਯਾਰੀਆਂ ਰੱਖਣੀਆਂ, ਸੈਂਟਰ ਨਾਲ ਯਾਰੀਆਂ ਪਕਾਉਣੀਆਂ, ਪੰਜਾਬ ਜਾਵੇ ਢੱਠੇ ਖੂਹ 'ਚ।
ਹੁਣ ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਜੀ?
ਸਾਡੀਆਂ ਮੰਗਾਂ ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ ਪੂਰੇ ਕਰਾਏ ਨਾ ਇਹਨਾਂ ਨੇ। ਬੀਜੇਪੀ ਤੋਂ ਇੰਨੇ ਸਾਲ ਰਹੇ ਆ ਸਰਕਾਰ 'ਚ, ਕੋਈ ਵਾਅਦਾ ਪੂਰਾ ਕਰਾਇਆ ਇਹਨਾਂ ਨੇ? ਕੈਬਨਿਟ ਮੰਤਰੀ ਵੀ ਰਹਿ ਗਏ, ਉਹ ਤਾਂ ਦਸਤਖਤ ਕਰ ਗਏ ਵੀ ਕਾਨੂੰਨ ਬੜੇ ਚੰਗੇ ਐ। ਉਦੋਂ ਅੱਛਾ ਅਨਪੜ੍ਹ ਸੀ ਨਹੀਂ ਇਹ ਹਰਸਿਮਰਤ, ਜਦੋਂ ਕਹਿ ਜਾਂਦੀ ਸੀ ਕਿ ਸਾਨੂੰ ਤਾਂ ਧੋਖੇ 'ਚ ਰੱਖਿਆ। ਇਹ ਇੰਨੀ ਅਨਪੜ੍ਹ ਤਾਂ ਨਹੀਂ ਸੀ ਹਰਸਿਮਰਤ ਵੀ ਕਾਨੂੰਨ ਪੜ੍ਹ ਕੇ ਦਸਤਖਤ ਕਰਿਆ ਕੈਬਨਿਟ 'ਚ ਨੇ।
ਸਾਡੇ ਪੱਚੀ ਟਰੈਕਟਰ ਤੋੜੇ ਆ ਉੱਥੇ ਪੱਚੀ, ਇੱਕ ਦਿਨ ਨਹੀਂ ਉੱਥੇ ਇਹ ਗਏ।
ਸਾਡੇ ਟਰੈਕਟਰ ਭੰਨ ਤੇ ਉੱਥੇ ਇਹਨਾਂ ਦਾ ਹਲਕਾ ਇੰਚਾਰਜ ਕੋਈ ਆ ਕੇ ਨਹੀਂ ਖੜਾ ਟਰੈਕਟਰ ਵਾਲਿਆਂ ਦੇ ਘਰੇ, ਕਿਸੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ ਵੀ ਬਹੁਤ ਮਾੜਾ ਹੋਇਆ। ਇਹ ਸੁਖਬੀਰ ਬਾਦਲ ਨੇ ਜਿੱਦੇ ਪੰਜਾਬ ਬਚਾਓ ਯਾਤਰਾ ਬਚਾਓ ਆਪ ਹੀ ਖਾ ਕੇ ਆਪ ਹੀ ਚੱਲ ਪਿਆ ਬਚਾਉਣ। ਇਹ ਆਂਦਾ ਵੀ ਮੇਰੇ ਪੰਜਾਬ ਬਚਾਓ ਯਾਤਰਾ ਨੂੰ ਖਰਾਬ ਕਰਨ ਵਾਸਤੇ ਕਿਸਾਨਾਂ ਨੇ ਆਹ ਮੋਰਚਾ ਵਿੱਢਿਆ, ਜਿਹੜਾ ਅਸੀਂ ਬਾਰਡਰਾਂ ਦੇ ਮੋਰਚਾ ਲਾਇਆ।
ਆਪ ਹੀ ਮਾਰ ਕੇ ਆਪ ਹੀ
ਹਾਲਾਂਕਿ ਅਸੀਂ ਜਿਹੜੀਆਂ ਮੰਗਾਂ ਮੰਨੀਆਂ ਸੀ ਉਹ ਸੈਂਟਰ ਸਰਕਾਰ ਦੇ ਯਾਦ ਕਰਾਉਣ ਚੱਲੇ ਸੀ ਵੀ ਆਹ ਆਹ ਮੰਗਾਂ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ, ਇਹ ਵਾਅਦੇ ਤੁਹਾਡੀ ਸਰਕਾਰ ਰਹਿੰਦੀ ਹੈ ਤਿੰਨ ਚਾਰ ਮਹੀਨੇ ਪੂਰੇ ਕਰੋ। ਇਹ ਅਸੀਂ ਤਾਂ ਉਹ ਵਾਅਦੇ ਪੂਰੇ ਕਰਾਉਣ ਚੱਲੇ ਸੀ। ਇਹ ਆਂਦਾ ਮੇਰੀ ਪੰਜਾਬ ਬਚਾਓ ਯਾਤਰਾ ਹੀ ਖਰਾਬ ਕਰਨ ਚੱਲੇ ਸੀ, ਆਪ ਹੀ ਖਾ ਕੇ ਆਪ ਹੀ ਬਚਾਉਣ ਚੱਲ ਪਏ। ਇਹੋ ਜਿਹੀਆਂ ਸਾਡੀਆਂ ਸਿੰਘਾਂ ਭਾਈ ਸਾਹਿਬ।
ਇੱਕੋ ਸਰਪੰਚ।
ਪਹਿਲਾਂ ਤੁਸੀਂ ਕਹਿੰਦੇ ਸੀ ਚੰਗੇ ਆ ਇਹ ਕਾਨੂੰਨ, ਬਹੁਤ ਚੰਗੇ ਜ਼ਿਮੀਂਦਾਰ ਵਾਸਤੇ, ਮਗਰੋਂ ਕਿਉਂ ਮਾੜੇ ਬਣ ਗਏ ਜਦੋਂ ਕਿਸਾਨ ਜਥੇਬੰਦੀਆਂ ਨੇ ਤੁਹਾਡਾ ਘਰ ਘੇਰ ਲਿਆ? ਇਸ ਕਰਕੇ ਅਸੀਂ ਪੁੱਛਣਾ ਸੀ। ਫਿਰ ਬੰਦੀ ਸਿੰਘ ਇਹਨਾਂ ਦੇ ਜਦੋਂ ਇਹ ਹਕੂਮਤ 'ਚ ਨਹੀਂ ਹੁੰਦੇ ਉਦੋਂ ਇਹਨਾਂ ਦੇ ਬੰਦੀ ਸਿੰਘ ਯਾਦ ਆ ਜਾਂਦੇ ਆ। ਇਹ ਪੱਚੀ ਸਾਲ ਵੀਹ ਰਾਜ ਕਰਕੇ ਪਹਿਲਾਂ ਇਹਨਾਂ ਦੇ ਬੰਦੀ ਸਿੰਘ ਨਹੀਂ ਯਾਦ ਆਏ। ਇਹੋ ਜਿਹੇ ਕਈ ਮੁੱਦੇ ਆ ਜਿਹੜੇ ਇਹਨਾਂ ਦੇ ਜਦੋਂ ਇਹ ਸਰਕਾਰ 'ਚ ਨਹੀਂ ਹੁੰਦੇ ਉਦੋਂ ਚੱਕ ਲੈਂਦੇ ਆ। ਉਹ ਇਹਨਾਂ ਨੂੰ ਸਰਕਾਰ ਨਾਲ ਕੋਈ ਨਹੀਂ, ਉਹ ਇਹਨਾਂ ਨੇ ਬੀਜੇਪੀ ਨਾਲ ਯਾਰੀਆਂ ਰੱਖਣੀਆਂ, ਸੈਂਟਰ ਨਾਲ ਯਾਰੀਆਂ ਪਕਾਉਣੀਆਂ, ਪੰਜਾਬ ਜਾਵੇ ਢੱਠੇ ਖੂਹ 'ਚ।
ਹੁਣ ਤੁਹਾਡੀਆਂ ਕਿਹੜੀਆਂ ਕਿਹੜੀਆਂ ਮੰਗਾਂ ਜੀ?
ਸਾਡੀਆਂ ਮੰਗਾਂ ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ ਪੂਰੇ ਕਰਾਏ ਨਾ ਇਹਨਾਂ ਨੇ। ਬੀਜੇਪੀ ਤੋਂ ਇੰਨੇ ਸਾਲ ਰਹੇ ਆ ਸਰਕਾਰ 'ਚ, ਕੋਈ ਵਾਅਦਾ ਪੂਰਾ ਕਰਾਇਆ ਇਹਨਾਂ ਨੇ? ਕੈਬਨਿਟ ਮੰਤਰੀ ਵੀ ਰਹਿ ਗਏ, ਉਹ ਤਾਂ ਦਸਤਖਤ ਕਰ ਗਏ ਵੀ ਕਾਨੂੰਨ ਬੜੇ ਚੰਗੇ ਐ। ਉਦੋਂ ਅੱਛਾ ਅਨਪੜ੍ਹ ਸੀ ਨਹੀਂ ਇਹ ਹਰਸਿਮਰਤ, ਜਦੋਂ ਕਹਿ ਜਾਂਦੀ ਸੀ ਕਿ ਸਾਨੂੰ ਤਾਂ ਧੋਖੇ 'ਚ ਰੱਖਿਆ। ਇਹ ਇੰਨੀ ਅਨਪੜ੍ਹ ਤਾਂ ਨਹੀਂ ਸੀ ਹਰਸਿਮਰਤ ਵੀ ਕਾਨੂੰਨ ਪੜ੍ਹ ਕੇ ਦਸਤਖਤ ਕਰਿਆ ਕੈਬਨਿਟ 'ਚ ਨੇ।
ਸਾਡੇ ਪੱਚੀ ਟਰੈਕਟਰ ਤੋੜੇ ਆ ਉੱਥੇ ਪੱਚੀ, ਇੱਕ ਦਿਨ ਨਹੀਂ ਉੱਥੇ ਇਹ ਗਏ।
ਸਾਡੇ ਟਰੈਕਟਰ ਭੰਨ ਤੇ ਉੱਥੇ ਇਹਨਾਂ ਦਾ ਹਲਕਾ ਇੰਚਾਰਜ ਕੋਈ ਆ ਕੇ ਨਹੀਂ ਖੜਾ ਟਰੈਕਟਰ ਵਾਲਿਆਂ ਦੇ ਘਰੇ, ਕਿਸੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ ਵੀ ਬਹੁਤ ਮਾੜਾ ਹੋਇਆ। ਇਹ ਸੁਖਬੀਰ ਬਾਦਲ ਨੇ ਜਿੱਦੇ ਪੰਜਾਬ ਬਚਾਓ ਯਾਤਰਾ ਬਚਾਓ ਆਪ ਹੀ ਖਾ ਕੇ ਆਪ ਹੀ ਚੱਲ ਪਿਆ ਬਚਾਉਣ।
ਇਹ ਆਂਦਾ ਵੀ ਮੇਰੇ ਪੰਜਾਬ ਬਚਾਓ ਯਾਤਰਾ ਨੂੰ ਖਰਾਬ ਕਰਨ ਵਾਸਤੇ ਕਿਸਾਨਾਂ ਨੇ ਆਹ ਮੋਰਚਾ ਵਿੱਢਿਆ, ਜਿਹੜਾ ਅਸੀਂ ਬਾਰਡਰਾਂ ਦੇ ਮੋਰਚਾ ਲਾਇਆ ਹੈ। ਹਾਲਾਂਕਿ ਅਸੀਂ ਜਿਹੜੀਆਂ ਮੰਗਾਂ ਮੰਨੀਆਂ ਸੀ, ਉਹ ਸੈਂਟਰ ਸਰਕਾਰ ਦੇ ਯਾਦ ਕਰਾਉਣ ਚੱਲੇ ਸੀ ਵੀ ਆਹ ਆਹ ਮੰਗਾਂ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀ, ਇਹ ਵਾਅਦੇ ਤੁਹਾਡੀ ਸਰਕਾਰ ਰਹਿੰਦੀ ਹੈ ਤਿੰਨ ਚਾਰ ਮਹੀਨੇ, ਪੂਰੇ ਕਰੋ। ਇਹ ਅਸੀਂ ਤਾਂ ਉਹ ਵਾਅਦੇ ਪੂਰੇ ਕਰਾਉਣ ਚੱਲੇ ਸੀ। ਇਹ ਆਂਦਾ ਮੇਰੀ ਪੰਜਾਬ ਬਚਾਓ ਯਾਤਰਾ ਹੀ ਖਰਾਬ ਕਰਨ ਚੱਲੇ ਸੀ। ਆਪ ਹੀ ਖਾ ਕੇ ਆਪ ਹੀ ਬਚਾਉਣ ਚੱਲ ਪਏ। ਇਹੋ ਜਿਹੀਆਂ ਸਾਡੀਆਂ ਸਿੰਘਾਂ ਭਾਈ ਸਾਹਿਬ।
ਇੱਕੋ ਸਰਪੰਚ।